ਸਾਧ ਸੰਗਤ ਜੀ, ਚੰਦਰਮਣੀ ਨਾਮ ਦੀ ਇੱਕ ਗਣਕਾ ਭਾਵ ਵੇਸ਼ਵਾ ਹੋਈ ਹੈ, ਜੋ ਧਨ ਦੀ ਪ੍ਰਾਪਤੀ ਵਾਸਤੇ ਪਰਾਏ ਪੁਰਸ਼ਾਂ ਦੇ ਕੋਲ ਆਪਣਾ ਤਨ ਵੇਚਦੀ ਸੀ। ਅੱਠੇ ਪਹਿਰ ਇਸੇ ਲਾਲਸਾ ਦੇ ਵਿੱਚ ਆਪਣਾ ਗੁਜ਼ਾਰ ਦਿੰਦੀ। ਇੱਕ ਦਿਨ ਬਹੁਤ ਮੀਂਹ ਪਿਆ ਹੈ। ਇੱਕ ਮਹਾਤਮਾ ਜਿਨ੍ਹਾਂ ਦੇ ਕੱਪੜੇ ਭਿੱਜੇ ਹੋਏ ਸਨ ਮੀਂਹ ਦੇ ਵਿੱਚ, ਉਹ ਆ ਕੇ ਗਣਿਕਾ ਦੇ ਬੂਹੇ ਤੇ ਅੱਗੇ ਖਲੋ ਗਏ ਹਨ, ਖੜ੍ਹੇ ਹੋ ਗਏ ਉਹਦੇ ਦਰਵਾਜ਼ੇ ਤੇ। ਠੰਡ ਦੇ ਕਾਰਨ ਮਹਾਤਮਾ ਬੇਹਾਲ ਸੀ ਤੇ ਉਸ ਦੇ ਦੰਦ ਵੱਜ ਰਹੇ ਸਨ, ਕੰਬ ਰਿਹਾ ਸੀ ਸਰੀਰ ਉਹਦਾ। ਉਹਨਾਂ ਦੀ ਅਜਿਹੀ ਤਰਸਯੋਗ ਹਾਲਤ ਵੇਖ ਕੇ ਇਸਤਰੀ ਸੁਭਾਅ ਦੇ ਅਨੁਸਾਰ ਗਣਕਾ ਨੂੰ ਤਰਸ ਆ ਗਿਆ ਹੈ। ਆਪਣੇ ਘਰ ਦੇ ਅੰਦਰ ਬਿਠਾ ਕੇ ਕੋਲਿਆਂ ਦੀ ਅੰਗੀਠੀ ਬਾਲੀ ਹੈ, ਜਿਸ ਦੇ ਨਾਲ ਮਹਾਤਮਾ ਦੇ ਕੱਪੜੇ ਸੁੱਕ ਗਏ ਤੇ ਨਿੱਘ ਮਿਲਿਆ ਹੈ ਉਸ ਨੂੰ, ਸਰੀਰ ਨੂੰ ਵੀ ਸੁੱਖ ਮਿਲਿਆ। ਮੀਂਹ ਹਟ ਜਾਣ ਕਾਰਨ ਸੰਤ ਜਾਣ ਦੇ ਲਈ ਫਿਰ ਤਿਆਰ ਹੋ ਗਿਆ ਵੀ ਹੁਣ ਮੈਂ ਜਾਣਾ ਹੈ। ਜਨ ਕੇ ਚਰਨ ਤੀਰਥ ਕੋਟ ਗੰਗਾ। ਤੇ ਇਹ ਮਹਾਵਾਕ ਦੇ ਅਨੁਸਾਰ ਮਹਾਂਪੁਰਸ਼ਾਂ ਦੇ ਬਚਨਾਂ ਤੇ ਦਰਸ਼ਨਾਂ ਦਾ ਸਦਕਾ ਵੇਸਵਾ ਦੇ ਮਨ ਦੇ ਵਿੱਚ ਸ਼ੁਭ ਸੰਕਲਪ ਪੈਦਾ ਹੋਇਆ ਹੈ। ਸੰਤਾਂ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕਰਨ ਲੱਗੀ ਹੈ ਕਿ ਹੇ ਮਹਾਰਾਜ, ਮੈਂ ਬੜੀ ਅਭਾਗਣ ਤੇ ਪਾਪਣ ਹਾਂ। ਔਰਤ ਦਾ ਪਤੀ ਰੱਬ ਰੂਪ ਹੁੰਦਾ ਹੈ, ਪਰ ਮੈਂ ਤਾਂ ਦੌਲਤ ਦੇ ਲਾਲਚ ਦੇ ਵਿੱਚ ਦਿਨ ਦੇ ਵਿੱਚ ਕੁਕਰਮ ਕਰਨ ਲਈ ਵੱਖ-ਵੱਖ ਮਰਦਾਂ ਨੂੰ ਪਤੀ ਧਾਰਦੀ ਹਾਂ। ਮੇਰਾ ਪਾਪਣ ਦਾ ਉਧਾਰ ਕਿਵੇਂ ਹੋਵੇਗਾ ਮਹਾਤਮਾ ਜੀ? ਤਾਂ ਆਪ ਕਿਰਪਾਲੂ ਦਿਆਲੂ ਹੋ ਕੇ ਮੇਰੇ ਅਭਾਗਣ ਤੇ, ਮੈਂ ਅਭਾਗਣ ਹਾਂ, ਮੇਰੇ ਅਭਾਗਣ ਦੇ ਉੱਤੇ ਵੀ ਤਰਸ ਖਾ ਕੇ ਕਿਰਪਾ ਕਰੋ ਮਹਾਤਮਾ ਜੀ। ਜਦੋਂ ਗਣਕਾ ਨੇ ਇਸ ਪ੍ਰਕਾਰ ਬੇਨਤੀ ਕੀਤੀ ਤਾਂ ਸੰਤਾਂ ਨੇ ਇੱਕ ਤੋਤੇ ਵਾਲਾ ਪਿੰਜਰਾ ਜੋ ਉਹਨਾਂ ਦੇ ਕੋਲ ਸੀ ਗਣਕਾ ਨੂੰ ਫੜਾਉਂਦਿਆਂ ਕਿਹਾ ਕਿ ਹੇ ਪੁੱਤਰੀ, ਇਸ ਤੋਤੇ ਨੂੰ ਆਪਣੇ ਕੋਲ ਰੱਖ, ਆਪਣੇ ਕੋਲ ਰੱਖ ਲੈ। ਸਵੇਰੇ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਇਸ ਤੋਤੇ ਨੂੰ ਰਾਮ ਰਾਮ ਪੜ੍ਹਾਉਣਾ ਹੈ। ਉਪਦੇਸ਼ ਦੇ ਕੇ ਸੰਤ ਚਲੇ ਗਏ, ਵਿਦਾ ਹੋ ਗਏ। ਗਣਕਾ ਨੇ ਹਰ ਰੋਜ਼ ਸੰਤਾਂ ਦਾ ਬਚਨ ਕਮਾਉਣਾ ਸ਼ੁਰੂ ਕੀਤਾ। ਹਰ ਰੋਜ਼ ਤੋਤੇ ਨੂੰ ਰਾਮ ਰਾਮ ਜਪਾਉਂਦਿਆਂ ਉਸ ਦਾ ਕਮਰਾ, ਉਸ ਦੀ ਰਸਨਾ ਪਵਿੱਤਰ ਹੋਣ ਲੱਗੀ।
ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਨਾਮ ਜਪਦਿਆਂ, ਕਹਿੰਦਿਆਂ, ਉਚਾਰਨ ਕਰਦਿਆਂ ਗੋਬਿੰਦ ਪਰਮੇਸ਼ਰ ਦਾ ਜੀਵ ਦੀ ਰਸਨਾ ਪਵਿੱਤਰ ਹੋ ਜਾਂਦੀ ਹੈ। ਜਿਉ ਸਾਬੁਨ ਕਾਪਰ ਊਜਲ ਹੋਤ, ਨਾਮ ਜਪਤ ਸਭ ਭਰਮ ਭਉ ਖੋਤ। ਗਨਕਾ ਦਾ ਮਨ ਵੀ ਉੱਚਾ ਹੋਣ ਲੱਗਾ ਹੈ। ਇੱਕ ਹਨੇਰੀ ਰਾਤ ਨੂੰ ਇੱਕ ਜ਼ਹਿਰੀਲੇ ਸੱਪ ਨੇ ਤੋਤੇ ਨੂੰ ਪਿੰਜਰੇ ਦੇ ਵਿੱਚ ਜਾ ਕੇ ਡੱਸ ਲਿਆ, ਡੱਸ ਕੇ ਮਾਰ ਦਿੱਤਾ। ਹਨੇਰੇ ਦੇ ਵਿੱਚ ਨਿੱਤ ਦੇ ਨੇਮ ਅਨੁਸਾਰ ਗਨਕਾ ਤੋਤੇ ਨੂੰ ਰਾਮ ਰਾਮ ਕਹਾਉਣ ਲੱਗੀ, ਪਰ ਤੋਤੇ ਦੀ ਕੋਈ ਆਵਾਜ਼ ਨਾ ਆਈ। ਉਸਨੇ ਸੋਚਿਆ ਕਿ ਤੋਤਾ ਕਿਤੇ ਸੁੱਤਾ ਪਿਆ ਹੈ। ਤੋਤੇ ਨੂੰ ਜਗਾਉਣ ਦੇ ਲਈ ਪਿੰਜਰੇ ਦੇ ਬੂਹੇ ਦੇ ਰਾਹੀਂ ਜਦੋਂ ਪਿੰਜਰੇ ਦੇ ਵਿੱਚ ਹੱਥ ਪਾਇਆ ਤਾਂ ਸੱਪ ਨੇ ਗਨਕਾ ਨੂੰ ਵੀ ਡੰਗ ਲਿਆ, ਡੰਗ ਮਾਰਿਆ, ਡੱਸ ਲਿਆ ਹੈ ਗਨਕਾ ਨੂੰ। ਰਾਮ ਰਾਮ ਕਹਿੰਦੀ ਦੇ ਪ੍ਰਾਣ ਨਿਕਲ ਗਏ। ਅੰਤ ਵੇਲੇ ਰਾਮ ਦਾ ਨਾਮ ਲੈਣ ਕਰਕੇ ਬੈਕੁੰਠ ਧਾਮ ਨੂੰ ਵਸਨੀਕ ਹੋ ਗਈ ਹੈ। ਰਾਮ ਜਿਹੜਾ ਪਰਮੇਸ਼ਰ ਰਮਿਆ ਹੋਇਆ ਸਾਰੇ ਪਾਸੇ। ਸੋ ਇਸ ਪ੍ਰਕਾਰ ਪ੍ਰਭੂ ਦਾ ਨਾਮ ਜਪ ਕੇ ਸਾਧ ਸੰਗਤ ਜੀ, ਅਣਗਿਣਤ ਪਾਪੀ ਵੀ ਪੁੰਨੀ ਹੋ ਕੇ ਮੁਕਤ ਹੋ ਜਾਂਦੇ ਹਨ। ਜਿਵੇਂ ਗਨਕਾ ਦਾ ਉਧਾਰ ਹੋਇਆ, ਗੁਰਬਾਣੀ ਦੇ ਵਿੱਚ ਵੀ ਸਤਿਗੁਰੂ ਮਹਾਰਾਜ ਜੀ ਗਣਕਾ ਦੇ ਬਾਬਤ ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਸੂਆ ਪੜਾਵਤ ਗਨਕਾ ਤਰੀ। ਸੂਆ ਕਹਿੰਦੇ ਤੋਤਾ, ਤੋਤੇ ਨੂੰ। ਸੂਆ ਪੜਾਵਤ ਗਨਕਾ ਤਰੀ, ਸੋ ਹਰ ਨੈਨਹੁ ਕੀ ਪੂਤਰੀ।